ਗੁਰੂ ਸਾਹਿਬ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ ਇੱਕ ਸੌ ਚੁਤਾਲੀ ਤੇ ਸੁਭਾਏਮਾਨ ਸ਼ਬਦ ਜੋ ਆਪਾਂ ਕੱਲ੍ਹ ਪੜ੍ਹ ਰਹੇ ਸੀ, ਉਹਨਾਂ ਦੇ ਆਪਾਂ ਅੱਖਰੀ ਅਰਥ ਕਰੇ ਸੀ। ਸ਼ਲੋਕ ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਲੋਕ ਹੈ। ਸੀਹਾਂ ਬਾਜਾਂ ਚਰਗਾਂ ਕੋਹੀਆਂ ਇਹਨਾਂ ਖਵਾਲੇ ਘਾਹ, ਘਾਹ ਖਾਨ ਤਿੰਨਾਂ ਮਾਸ ਖਵਾਲੇ ਇਹ ਚਲਾਏ ਰਾਹ। ਮਹਾਰਾਜ ਸਮਝਾਉਣਾ ਕਰਦੇ ਸੀ, ਉਹ ਆਪਾਂ ਨੂੰ ਉਦਾਹਰਨਾਂ ਦੇਤੀਆਂ, ਮਾਸਾਹਾਰੀ ਜੀਵ ਨੇ ਜਿਹੜੇ, ਹਨਾ, ਬਾਜ ਵੀ ਮਾਸ ਹੀ ਖਾਂਦਾ, ਸ਼ੇਰ, ਸੀਹਾਂ, ਬਾਜਾਂ, ਚਰਗਾਂ, ਕੋਹੀਆਂ, ਇਹਨਾਂ ਖਵਾਲੇ ਘਾਹ, ਇਹ ਮਾਸ ਖਾਣ ਵਾਲੇ ਜੀਵ ਨੇ। ਇੱਥੇ ਆਪਾਂ ਜੇ ਭਾਵ ਅਰਥ ਲਵਾਂਗੇ, ਸਮਝਾਇਆ ਤਾਂ ਮਨੁੱਖਤਾ ਨੂੰ ਆ ਨਾ ਮਹਾਰਾਜ ਨੇ, ਮਨੁੱਖ ਨੂੰ, ਬੀਬੀ ਆ ਚਾਹੇ ਭਾਈ ਆ, ਵੀ ਜੇ ਤੂੰ ਆਪਦੇ ਮਾਣ ਹੰਕਾਰ ਦੇ ਵਿੱਚ ਮਨੁੱਖਤਾ ਨੂੰ ਚੂੰਡ ਰਿਹਾ, ਮਨੁੱਖਤਾ ਦਾ ਮਨੁੱਖਤਾ ਦਾ ਮਾਸ ਖਾ ਰਿਹਾ, ਖੂਨ ਪੀ ਰਿਹਾ, ਤੇ ਜਦੋਂ ਗੁਰੂ ਕਿਰਪਾ ਕਰਦਾ ਨਾ, ਸਮੱਤ ਬਖਸ਼ਦਾ, ਗੁਰਮਤਿ ਦਿੰਦਾ, ਤੇ ਉਹ ਵੀ ਮਨੁੱਖਤਾ ਨੂੰ ਮਨੁੱਖ ਸਮਝਣ ਲੱਗ ਜਾਂਦੇ ਨੇ। ਜਾਣੀ ਐਂ ਕਹਿ ਲਓ ਵੀ ਬਿਰਤੀ ਜਿਹੜੀ ਮਨੁੱਖਤਾ ਦਾ ਖੂਨ ਪੀਣ ਵਾਲੀ ਤੇ ਮਨੁੱਖਤਾ ਦਾ ਮਾਸ ਚੂੰਡਣ ਵਾਲੀ ਸੀ, ਉਹ ਬਿਰਤੀ ਖਤਮ ਹੋ ਗਈ, ਤੇ ਜੋ ਪਦਾਰਥ ਮਨੁੱਖ ਵਾਸਤੇ ਬਣੇ ਨੇ, ਉਦਾਹਰਨਾਂ ਇਹ ਦੋਨੇ ਪਾਸੇ ਪੱਖ ਧਿਆਨ ਦੇਣਾ ਇਸ ਗੱਲ ਤੇ ਆਪਾਂ, ਬਈ ਫਿਰ ਉਹ ਸੁਧਰ ਕੇ ਜਿਵੇਂ ਸੱਜਣ ਠੱਗ ਤੋਂ ਭਾਈ ਸੱਜਣ ਬਣ ਗਿਆ, ਉਹ ਫਿਰ ਗੁਰੂ ਕਿਰਪਾ ਕਰਕੇ ਭਾਈ ਸੱਜਣ ਠੱਗ ਵਰਗਿਆਂ ਨੂੰ ਭਾਈ ਸੱਜਣ ਬਣਾ ਲੈਂਦਾ, ਬਣ ਜਾਂਦੇ ਨੇ, ਕਿਉਂਕਿ ਗੁਰੂ ਤੋਂ ਗੁਰੂ ਨੇ ਕਿਰਪਾ ਕੀਤੀ, ਉਹਨਾਂ ਨੇ ਗੁਰੂ ਤੋਂ ਮੱਤ ਲਈ ਤੇ ਉਹ ਰਸਤਾ ਛੱਡਤਾ। ਪਹਿਲਾਂ ਉਹਦੀ ਕਤਲਗਾਹ ਸੀ ਉਹ, ਜਿੱਥੇ ਕਤਲਗਾਹ ਵਿੱਚ ਗਏ ਸੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਹਨੂੰ ਸਮਝਾਉਣ ਵਾਸਤੇ। ਪਤਾ ਸੀ ਵੀ ਆਉਂਦਿਆਂ ਜਾਂਦਿਆਂ ਨੂੰ ਠੱਗਦਾ ਸੀ ਤੇ ਮਾਰ ਕੇ ਖੂਹ ਵਿੱਚ ਵੀ ਸਿੱਟ ਦਿੰਦਾ ਸੀ, ਉੱਥੇ ਬਣਾਇਆ ਸੀ ਉਹਦਾ ਉਹੋ ਜਿਹਾ ਸਿਸਟਮ। ਇਸ ਤਰ੍ਹਾਂ ਆਪਾਂ ਇਹਨੂੰ ਭਾਵ ਅਰਥ ਨੂੰ ਸਮਝਣਾ ਜੀ ਵੀ ਆਪਾਂ ਮਨੁੱਖ ਤੇ, ਕਿਉਂਕਿ ਸਮਝਾਇਆ ਮਨੁੱਖ ਨੂੰ ਆ ਗੁਰਬਾਣੀ ਦੇ ਵਿੱਚ ਵੀ ਮਨੁੱਖ ਸਮਝ ਜਾ, ਆਪਣੀਆਂ ਆਦਤਾਂ ਬਦਲ ਕੇ ਸਹੀ ਰਸਤੇ ਤੇ ਆ ਜਾ। ਅਗਲਾ ਸ਼ਬਦ ਸੀਗਾ ਘਾਹ ਖਾਣ ਤੇ ਨਾ ਮਾਸ ਖਵਾਲੇ, ਇਹ ਚਲਾਏ ਰਾਹ। ਕਈਆਂ ਦੀ ਬਿਰਤੀ ਬਹੁਤ ਵਧੀਆ ਹੁੰਦੀ ਆ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਹੁੰਦੇ ਨੇ ਤੇ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਹੁੰਦਾ, ਤੇ ਕਈ ਵਾਰੀ ਕੋਈ ਇਹੋ ਜਿਹਾ ਮੌਕਾ ਬਣਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤੇ ਉਹ ਰਸਤਾ ਚੇਂਜ ਕਰ ਬਦਲ ਜਾਂਦੇ ਨੇ, ਗੁਰੂ ਦਾ ਦੁਬਾਰਾ ਛੱਡ ਜਾਂਦੇ ਨੇ, ਗੁਰੂ ਦਾ ਦਰ ਛੱਡ ਕੇ ਗੁਰੂ ਦੇ ਗਿਆਨ ਤੋਂ ਹੀਣੇ ਹੋ ਜਾਂਦੇ ਨੇ ਤੇ ਗਲਤ ਰਸਤੇ ਪੈ ਜਾਂਦੇ ਨੇ ਕਈ ਚੰਗੇ ਭਲੇ। ਆਪਾਂ ਜਾਣੀ ਮਹਾਰਾਜ ਦੀ ਕਿਰਪਾ ਸਦਕਾ ਇਸ ਨੂੰ ਮਨੁੱਖਤਾ ਤੇ ਲਾ ਕੇ ਸਮਝਣਾ ਗੱਲ ਵੀ ਮਨੁੱਖ ਜਿਹੜਾ ਮਾੜੇ ਕਿਰਦਾਰ ਵਾਲਾ, ਮਾੜੀਆਂ ਵਹਿਬਤਾਂ ਵਾਲਾ, ਉਹ ਗੁਰੂ ਤੋਂ ਗਿਆਨ ਲੈ ਕੇ ਸੁਧਰ ਸਕਦਾ ਤੇ ਸਹੀ ਰਸਤੇ ਪੈ ਸਕਦਾ। ਤੇ ਕਈ ਸਹੀ ਰਸਤੇ ਤੇ ਚੱਲਦੇ ਚੱਲਦੇ ਕੋਈ ਇਹੋ ਜਿਹੀ ਸੰਗਤ ਉਹਨਾਂ ਦੀ ਹੋ ਜਾਂਦੀ ਆ ਤਾਂ ਗੁਰੂ ਵਾਲਾ ਪਾਸਾ ਛੱਡ ਕੇ ਉਲਟ ਰਸਤੇ ਚੱਲ ਪੈਂਦੇ ਨੇ। ਅੱਗੇ ਨਦੀਆਂ ਵਿੱਚ ਟਿੱਬੇ ਦਿਖਾਲੇ ਥਲੀ ਕਰੇ ਅਸਗਾਹ। ਇਹ ਆਪਾਂ ਕੱਲ੍ਹ ਵੀ ਗੱਲ ਕਰ ਲਈ ਸੀ। ਇਹ ਜਿਵੇਂ ਹੁਣ ਆਪਾਂ ਦੇਖਦੇ ਹੀ ਹਾਂ ਬਈ ਜਦੋਂ ਹੜ੍ਹ ਆਉਂਦੇ ਨੇ ਤੇ ਪਹਾੜ ਰੋੜ੍ਹ ਰੋੜ੍ਹ ਕੇ ਲੈ ਜਾਂਦੇ ਨੇ। ਅੱਗੇ ਤਾਂ ਆਪਾਂ ਨੂੰ ਪਤਾ ਅੱਗੇ ਤਾਂ ਆਪਾਂ ਨੂੰ ਪਤਾ ਨਹੀਂ ਸੀ ਲੱਗਦਾ, ਹੁਣ ਤਾਂ ਆਪਾਂ ਦੇਖ ਲੈਂਦੇ ਹਾਂ ਨੈੱਟ 'ਤੇ। ਪਹਾੜ ਰੁੜ੍ਹ ਰੁੜ੍ਹ ਕੇ ਪਾਣੀ ਦੇ ਵਿੱਚ ਵਹਿ ਜਾਂਦੇ ਨੇ ਤੇ ਜਿਹੜੇ ਪਾਣੀ ਡੂੰਘੇ ਵਗਦੇ ਹੁੰਦੇ ਸੀ ਉਹਨਾਂ ਦੇ ਵਿੱਚ ਜਦੋਂ ਪਹਾੜਾਂ ਦੀ ਮਿੱਟੀ ਜਾ ਪੈਂਦੀ ਆ ਤੇ ਉਹ ਪੱਧਰੇ ਹੋ ਜਾਂਦੇ ਨੇ। ਨਦੀਆਂ ਵਿੱਚ ਟਿੱਬੇ ਦਿਖਾਲੇ, ਜਿਹੜੀਆਂ ਨਦੀਆਂ ਵਗਦੀਆਂ ਸੀ ਉਹਨਾਂ ਦੇ ਵਿੱਚ ਟਿੱਬੇ ਬਣ ਗਏ, ਉਹ ਪਹਾੜ ਰੁੜ੍ਹ ਰੁੜ੍ਹ ਕੇ ਉੱਥੇ ਮਿੱਟੀ ਇਕੱਠੀ ਹੋ ਗਈ ਤੇ ਉਹ ਡੂੰਘੇ ਥਾਂ ਭਰ ਕੇ ਉੱਚੇ ਹੋ ਗਏ। ਤੇ ਜਿੱਧਰ ਨੂੰ ਪਾਣੀ ਦੀ ਖਾਰ ਪੈ ਗਈ ਤੇ ਉੱਧਰ ਨੂੰ ਭਲਾ ਉਹ ਟਿੱਬਿਆਂ ਦੇ ਵਿੱਚ ਖਾਰ ਸੀਗੀ ਤੇ ਉਹ ਟਿੱਬਿਆਂ ਦੇ ਵਿੱਚ ਦੀ ਰਸਤਾ ਬਣਾ ਕੇ ਡੂੰਘਾ ਸਮੁੰਦਰ ਬਣ ਗਿਆ। ਅਸਗਾਹ ਦਾ ਮਤਲਬ ਡੂੰਘਾ ਪਾਣੀ ਹੋ ਗਿਆ। ਨਦੀਆਂ ਵਿੱਚ ਟਿੱਬੇ ਦਿਖਾਲੇ ਥਲੀ ਕਰੇ ਅਸਗਾਹ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਇਹ ਆਪਾਂ ਕੱਲ੍ਹ ਵੀ ਗੱਲ ਸਮਝ ਲਈ ਸੀ, ਆਪਾਂ ਇਤਿਹਾਸ ਵਿੱਚੋਂ ਗੱਲ ਸਮਝ ਲਈ ਸੀ ਭਾਈ ਬਚਿੱਤਰ ਸਿੰਘ ਦੇ ਜੀਵਨ ਤੇ ਲਾ ਕੇ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜਦੋਂ ਦੇ ਕੇ ਥਾਪੜਾ ਤੋਰਿਆ, ਕੇਸਰੀ ਚੰਦ ਲੈ ਕੇ ਆਇਆ ਸੀ ਡੇਢ ਲੱਖ ਫੌਜ, ਦੱਸਿਆ ਇਤਿਹਾਸ ਨੇ ਸਵਾ ਲੱਖ ਡੇਢ ਲੱਖ ਫੌਜ ਲੈ ਕੇ ਆਇਆ ਸੀ ਤੇ ਹਾਥੀ ਨੂੰ ਸ਼ਰਾਬ ਦੀਆਂ ਮੱਟਾਂ ਪਿਆ ਪਿਆ ਕੇ ਪਾਗਲ ਕਰਕੇ ਲਿਆਂਦਾ ਸੀਗਾ। ਮੂਹਰੇ ਹਾਥੀ ਜੋੜਿਆ ਸੀ, ਕਿਰਪਾਨਾਂ ਬੰਨ੍ਹਤੀਆਂ, ਤਲਵਾਰਾਂ ਸੁੰਡਾਂ ਦੇ ਨਾਲ, ਤਵੀਆਂ ਬੰਨ੍ਹਤੀਆਂ ਮੱਥਿਆਂ ਦੇ ਉੱਤੇ। ਤੇ ਉਹ ਸਾਢੇ ਕੁ ਚਾਰ ਫੁੱਟ ਦੇ ਭਾਈ ਬਚਿੱਤਰ ਸਿੰਘ ਨੇ ਗੁਰੂ ਤੋਂ ਲੈ ਕੇ ਥਾਪੜਾ ਤੇ ਉਹ ਲਸ਼ਕਰ ਸੀ ਜਿਹੜਾ ਲੈ ਕੇ ਆਇਆ ਕੇਸਰੀ ਚੰਦ, ਇਤਿਹਾਸ ਗਵਾਹ ਜੀ ਇਹ। ਜਦੋਂ ਮੱਥੇ 'ਚ ਮਾਰੀ ਨਾਗਣੀ ਜਾ ਕੇ ਤੇ ਉਹ ਕੇਸਰੀ ਚੰਦ ਦਾ ਸਿਰ ਵੱਢ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਜੋੜਿਆਂ 'ਚ ਰੱਖਿਆ ਲਿਆ ਕੇ ਚਰਨਾਂ 'ਚ, ਤੇ ਲਸ਼ਕਰ ਸੀ ਜਿਹੜਾ ਉਹ ਹਾਥੀ ਜਦੋਂ ਪਿੱਛੇ ਨੂੰ ਗਿਆ, ਉਹਦਾ ਜਿਹੜਾ ਲਾਮ ਲਸ਼ਕਰ ਲੈ ਕੇ ਆਇਆ ਸੀ ਉਹ ਪਿੱਛੇ ਨੂੰ ਲਤੜਦਾ ਹੋਇਆ ਉਹਨੇ ਅਸਗਾ ਮਤਲਬ ਲਸ਼ਕਰ ਕਰੇ ਸੁਆਹ, ਉਹਨੂੰ ਖਤਮ ਕਰਤਾ ਉਹਨੇ, ਪਿੱਛੇ ਭੱਜ ਗਏ, ਮੁੜ ਗਏ। ਆਪਾਂ ਇਹ ਧਾਰਨਾ ਲੈ ਕੇ ਇਹਦਾ ਭਾਵ ਅਰਥ ਸਮਝਿਆ ਸੀ ਵੀ ਨਿਮਾਣਿਆਂ ਜਿਹਾ ਤੇ ਜਦੋਂ ਗੁਰੂ ਕਿਰਪਾ ਕਰਦਾ ਨਾ, ਤੇ ਉਦੋਂ ਜਿਹੜੀ ਇੱਕ ਕੀੜੇ ਵਰਗੀ ਅਵਸਥਾ ਸੀ, ਜਾਂ ਹੁਣ ਆਪਾਂ ਗਿਆਨ ਮੁਤਾਬਕ ਗੱਲ ਕਰੀਏ ਤਾਂ ਜਿਹੜੀ ਬਿਰਤੀ ਮਾੜੀ ਸੀ, ਥੱਲੇ ਨੂੰ ਹੀ ਨੀਵੀਂ ਹੀ ਝਾਕਦੀ ਸੀ, ਤੇ ਉਹ ਬਿਰਤੀ ਉੱਚੀ ਹੋ ਗਈ ਗੁਰੂ ਦਾ ਗਿਆਨ ਲੈ ਕੇ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ, ਜੇਤੇ ਜੀ ਜੀਵੇ ਲੈ ਸਾਹਾ, ਜੀ ਵਾਲੇ ਤਾਂ ਕੇ ਆਸਾ। ਜੇਤੇ ਜੀ ਜੀਵੈ ਲੈ ਸਾਹਾ, ਜਿੰਨੇ ਵੀ ਜੀਵ ਸਾਹ ਲੈ ਕੇ ਜੀਂਦੇ ਨੇ, ਜੀ ਵਾਲੇ ਤਾਂ ਕੇ ਅਸਾਹ, ਉਹਦੀ ਕਿਰਪਾ ਦੇ ਸਦਕਾ ਸਾਹ ਲੈ ਕੇ ਸਾਰੇ ਜੀਵ ਜੀਂਦੇ ਨੇ, ਹਨਾ। ਜਿੰਨੀ ਵੀ ਬਨਸਪਤੀ ਆ, ਜੋ ਵੀ ਆ, ਫੁੱਲ ਆ, ਠੀਕ ਹੈ ਜੀ, ਕੱਖ ਨੇ, ਕੰਡੇ ਨੇ, ਸਭ ਜੀਵ ਜਿਨ੍ਹਾਂ ਦੇ ਵਿੱਚ ਜੀਵਤ ਹੈ ਉਹ ਸਾਹ ਲੈ ਕੇ ਹੀ ਜੀਂਦੇ ਨੇ, ਆਕਸੀਜਨ ਲੈ ਕੇ, ਠੀਕ ਹੈ ਜੀ। ਆਕਸੀਜਨ ਆਏ ਆ ਵੀ ਕਈ ਪਾਣੀ ਦੇ, ਜੇ ਜੇ ਹੁਣ ਆਪਾਂ ਬਿਆਲੀ ਲੱਖ ਜੀਵ ਮੰਨਦੇ ਹਾਂ ਵੀ ਪਾਣੀ ਪਾਣੀ ਦੇ ਵਿੱਚ ਬਿਆਲੀ ਲੱਖ ਪਾਣੀ 'ਚ ਆ ਅਤੇ ਬਿਆਲੀ ਲੱਖ ਧਰਤੀ 'ਤੇ ਆ, ਅਤੇ ਉਹਨਾਂ ਨੂੰ ਪਾਣੀ ਦੇ ਵਿੱਚੋਂ ਆਕਸੀਜਨ ਮਿਲਦੀ ਹੈ ਭਾਈ। ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਜੀਉ ਜਿਉਂ ਚੱਲ ਸੱਚੇ ਭਾਵੇ ਤਿਉਂ ਤਿਉਂ ਦੇ ਗ੍ਰਾਹ। ਜਿਵੇਂ ਜਿਵੇਂ ਉਹ ਸੱਚੇ ਪ੍ਰਭੂ ਪਰਮਾਤਮਾ ਨੂੰ ਭਾਉਂਦਾ ਹੈ, ਉਵੇਂ ਉਵੇਂ ਹੀ ਆਪਣੀ ਕੁਦਰਤ ਨੂੰ ਚਲਾ ਰਿਹਾ ਹੈ। ਅੱਗੇ ਹੁਣ ਦੱਸਦੇ ਨੇ ਸਤਿਗੁਰੂ, ਮਹੱਲਾ ਪਹਿਲਾ, ਏਕਾ ਮਾਸਾਹਾਰੀ ਇੱਕ ਤਿਰਨ ਖਾਹੇ। ਇੱਕ ਮਾਸ ਖਾਂਦੇ ਨੇ, ਇੱਕ ਘਾਹ ਪੱਠਾ ਖਾਂਦੇ ਨੇ। ਇੱਕ ਨਾ ਸੱਤੀ ਅੰਮ੍ਰਿਤ ਪਾਹੇ। ਮਨੁੱਖਤਾ ਛੱਤੀ ਅੰਮ੍ਰਿਤ ਛਕਦੀ ਹੈ, ਛੱਤੀ ਤਰ੍ਹਾਂ ਦੇ ਪਦਾਰਥ, ਛੱਤੀ ਪਦਾਰਥ ਜਿਹਨੂੰ ਕਹਿੰਦੇ ਆਪਾਂ। ਇੱਕ ਜੀਵ ਉਹ ਨੇ ਜਿਹੜੇ ਮਾਸ ਖਾ ਕੇ ਗੁਜ਼ਾਰਾ ਕਰਦੇ ਨੇ, ਇੱਕ ਜੀਵ ਉਹ ਨੇ ਜਿਹੜੇ ਘਾਹ ਪੱਠਾ ਖਾ ਕੇ, ਉਹਦੇ ਹੁਕਮ ਅੰਦਰ ਆ ਨਾ, ਘਾਹ ਪੱਠੇ ਤੇ ਲਾਏ ਹੋਏ ਆ, ਮਾਸ ਮਾਸ ਮਾਸਾਹਾਰੀ ਮਾਸ ਖਾਣ ਤੇ ਲੱਗੇ ਹੋਏ ਨੇ। ਇੱਕ ਨਾ ਛੱਤੀ ਅੰਮ੍ਰਿਤ ਪਾਹੇ, ਇੱਕ ਛੱਤੀ ਪਦਾਰਥ ਛਕਦਾ ਛਕਾਉਂਦਾ ਵੀ ਕਈ ਵਾਰੀ ਉਹਨੂੰ ਭਾਉਂਦੇ ਵੀ ਹੈ ਨਹੀਂ। ਜੇ ਬਾਹਰੀ ਜੀ ਗੱਲ ਕਰਕੇ ਜੇ ਹੁਣ ਲਾਈਏ ਤਾਂ ਹਿਸਾਬ ਜਿਹਾ ਹੁਣ ਸੱਤੀ ਪਦਾਰਥ ਬਣੇ ਹੋਏ ਆ, ਸ਼ੂਗਰ ਵਾਲੇ ਮਰੀਜ਼ ਨੂੰ ਮਨਾਹੀ ਆ ਵੀ ਖਾਣੇ ਨਹੀਂ, ਪਏ ਆ ਸਾਹਮਣੇ ਵੀ ਖਾਣੇ ਨਹੀਂ। ਉਹ ਉਹ ਚੱਲ ਗੱਲ ਵੱਖਰੀ ਆ ਵੀ ਸਰੀਰਕ ਪ੍ਰੋਬਲਮ ਆ ਤਾਂ ਡਾਕਟਰ ਰੋਕ ਦਿੰਦਾ। ਇੱਕ ਮਿੱਟੀਆ ਮਹਿ ਮਿੱਟੀਆ ਖਾਏ, ਇੱਕ ਪੌਣ ਸੁਮਾਰੀ ਪੌਣ ਸੁਮਾਰ। ਇੱਕ ਜੀਵ ਮਿੱਟੀ ਖਾਂਦੇ ਨੇ, ਮਿੱਟੀ ਚੱਟਦੇ ਨੇ, ਜਿਹੜੇ ਆ ਰੁੜਨ ਵਾਲੇ ਨੇ ਕੀੜੇ ਧਰਤੀ ਤੇ, ਉਹ ਜੀਵ ਮਿੱਟੀ ਹੋਈ ਖਾਂਦੇ ਨੇ। ਜਨਮ ਲੈਣ ਸਾਰ ਮਿੱਟੀ ਚੱਟਣੀ ਆ ਉਹਨਾਂ ਨੇ, ਮਿੱਟੀ ਵਾਲੇ ਆ ਮਿੱਟੀ। ਇੱਕ ਮਹਾਰਾਜ ਕਹਿੰਦੇ ਏਕੇ ਮਿੱਟੀਆ ਮਹਿ ਮਿੱਟੀਆ ਖਾਏ, ਮਿੱਟੀ ਵਿੱਚ ਪੈਦਾ ਹੋਣ ਵਾਲੇ ਮਿੱਟੀ ਹੋਈ ਖਾਂਦੇ ਨੇ। ਇੱਕ ਪੌਣ ਸੁਮਾਰੀ, ਇੱਕ ਹਵਾ ਤੇ ਹੀ ਹਵਾ ਹੀ ਫੱਕਦੇ ਨੇ, ਉਹ ਵੀ ਜੀਵ ਹੈਗੇ ਨੇ ਮਹਾਰਾਜ ਨੇ ਪੈਦਾ ਕੀਤੇ ਹੋਏ। ਉਹ ਹਵਾ ਦੇ ਨਾਲ ਹੀ ਗੁਜ਼ਾਰਾ ਹੁੰਦਾ ਉਹਨਾਂ ਦਾ, ਹਵਾ ਆਕਸੀਜਨ ਜਾਈ ਜਾਂਦੀ ਆਈ ਜਾਂਦੀ, ਉਹਨਾਂ ਦਾ ਹੋਰ ਖਾਣਾ ਹੀ ਨਹੀਂ ਹੈ ਕੋਈ। ਪੌਣ ਸੁਮਾਰ ਬਈ ਹਵਾ ਤੇ ਹੀ ਉਹਨਾਂ ਦਾ ਗੁਜ਼ਾਰਾ ਹੁੰਦਾ ਹੈ। ਇੱਕ ਨਿਰੰਕਾਰੀ ਨਾਮ ਆਧਾਰ, ਇੱਕ ਨਿਰੰਕਾਰ ਦੇ ਨਾਮ ਦੇ ਆਧਾਰ ਤੇ ਵੀ ਜੀਂਦੇ ਨੇ ਲੋਕ, ਇਹ ਵੀ ਹੈਗੇ ਨੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਆਧਾਰ ਹੀ। ਜੀਵੇ ਦਾਤਾ ਮਰੇ ਨਾ ਕੋਏ, ਨਾਨਕ ਮੁੱਠੇ ਜਾਹੇ ਨਾਹੀ ਮਨ ਸੋਏ। ਜੀਵੇ ਦਾਤਾ ਮਰੇ ਨਾ ਕੋਏ, ਇਹ ਪ੍ਰਭੂ ਪਰਮਾਤਮਾ ਦੀਆਂ ਦਾਤਾਂ ਦੇ ਨਾਲ ਜੀਵ ਜੀਂਦੇ ਨੇ। ਤੇ ਹੁਣ ਜਿਹੜੀ ਹੁਣ ਆਖਰੀ ਗੱਲ ਕਹੀ ਹੈ ਮਹਾਰਾਜ ਨੇ, ਨਾਨਕ ਮੁੱਠੇ ਜਾਹੇ ਨਾਹੀ ਮਨ ਸੋਏ। ਜੇ ਹੁਣ ਪ੍ਰਭੂ ਪਰਮਾਤਮਾ ਨਾਲ ਟੁੱਟਿਆ ਹੋਇਆ ਇਨਸਾਨ ਆ, ਮੁੱਠੇ ਦਾ ਮਤਲਬ ਠੱਗਿਆ ਗਿਆ। ਗੱਲ ਸਾਰੀ ਮਨੁੱਖ ਤੇ ਆ ਜੀ, ਮੁੱਖ ਨੂੰ ਮਨੁੱਖ ਨੂੰ ਸਮਝਾਇਆ ਵਾ, ਬੀਬੀ ਆ ਚਾਹੇ ਭਾਈ ਆ, ਹੋਰ ਕੋਈ ਜੀਵ ਨਾ ਤਾਂ ਸਮਝ ਸਕਦਾ, ਨਾ ਉਹਨੂੰ ਸਮਝਾਇਆ ਜਾ ਸਕਦਾ। ਹਾਂ, ਇੱਕ ਜਿਵੇਂ ਸਿੱਖਿਆ ਦਿੱਤੀ ਜਾ ਸਕਦੀ ਆ, ਜਿਵੇਂ ਕਿ ਘੋੜੇ ਆ, ਕੁੱਤੇ ਆ, ਬਹੁਤ ਸਾਰੇ ਜੀਵਾਂ ਨੂੰ ਸਿਖਾਇਆ ਜਾਂਦਾ, ਤੋਤੇ ਨੂੰ ਬੋਲਣਾ ਸਿਖਾਇਆ ਜਾਂਦਾ, ਉਹ ਚੈਪਟਰ ਵੱਖਰਾ ਹੈ ਵੀ ਉਹਨੂੰ ਉਹ ਪ੍ਰੈਕਟਿਸ ਕਰਾਤੀ, ਉਹਨੂੰ ਉਹ ਓਨਾ ਕੁ ਬੋਲਦਾ। ਘੋੜਾ ਥੋੜ੍ਹਾ ਜਿਹਾ ਸਮਝ ਜਾਂਦਾ ਮਨੁੱਖੀ ਭਾਸ਼ਾ ਨੂੰ, ਬੈਠਣ ਲਈ ਕਹਿ ਤਾ, ਉੱਠਣ ਲਈ ਕਹਿ ਤਾ, ਦੌੜਨ ਲਈ ਕਹਿ ਤਾ। ਕੂਕਰ ਆ ਜਿਹੜਾ ਉਹ ਬਹੁਤ ਛੇਤੀ ਸਮਝ ਜਾਂਦਾ, ਯਾਨੀ ਕੁਛ ਕੁ ਪੁਆਇੰਟ ਸਮਝਦੇ ਨੇ ਉਹ ਵੀ, ਆਪਾਂ ਧਿਆਨ ਦੇਈਏ ਇਸ ਗੱਲ 'ਤੇ, ਉਹ ਵੀ ਕੁਛ ਕੁ ਪੁਆਇੰਟ ਸਮਝਦੇ ਨੇ ਬੰਦੇ ਦੇ, ਪਰ ਮਨੁੱਖ ਦਾ ਵਾਲਾ ਜੀਵਨ ਨਹੀਂ ਬਣ ਸਕਦਾ ਉਹਨਾਂ ਦਾ ਮਨੁੱਖ ਵਾਲਾ। ਵੀ ਜੇ ਹੁਣ ਘੋੜੇ ਨੂੰ ਪੜ੍ਹਾਇਆ ਗਿਆ ਜਾਂ ਮਤਲਬ ਕੁੱਤੇ ਨੂੰ ਪੜ੍ਹਾਇਆ ਗਿਆ, ਤੋਤੇ ਨੂੰ ਪੜ੍ਹਾਇਆ ਗਿਆ ਤੇ ਉਹ ਮਨੁੱਖ ਬਣ ਗਿਆ। ਨਹੀਂ, ਮਨੁੱਖ ਬਿਰਤੀ ਨਹੀਂ ਬਣ ਸਕਦੀ, ਇਹ ਧਿਆਨ ਦਿਓ। ਹਾਂ, ਸਿਖਾਇਆ ਬਹੁਤ ਕੁਛ ਜਾ ਸਕਦਾ ਜੀਵਾਂ ਨੂੰ, ਪਸ਼ੂ ਸਿਖਾਏ ਹੋਏ ਨੇ, ਅੱਜ ਨੈੱਟ 'ਤੇ ਵੇਖਦੇ ਹੁੰਦੇ ਆ, ਗਾਈਆਂ ਨੂੰ ਵੀ ਸਿਖਾਇਆ ਗਿਆ, ਮੱਝਾਂ ਵੀ ਸਿੱਖੀਆਂ ਹੋਈਆਂ ਨੇ, ਸਿਖਾਇਆ ਜਾ ਸਕਦਾ, ਕੁਛ ਭਾਸ਼ਾ ਸਿੱਖ ਜਾਂਦੇ ਨੇ ਜਾਨਵਰ, ਉਹ ਗੱਲ ਵੱਖ ਆ। ਪਰ ਜੋ ਗਿਆਨ ਦਿੱਤਾ ਗੁਰਬਾਣੀ ਦੇ ਵਿੱਚ, ਮਨੁੱਖ ਤੈਨੂੰ ਦਿੱਤਾ, ਤੂੰ ਆਪਣਾ ਮਨੁੱਖਾ ਜੀਵਨ ਬੰਦਿਆਂ ਦੀ ਤਰ੍ਹਾਂ ਜੀ, ਗੁਰੂ ਸਮਝਾਉਣਾ ਕਰਦੇ ਨੇ।
ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਪੌੜੀ ਵਾਲੀ ਪੰਕਤੀ ਸਤਿਗੁਰੂ ਕਹਿੰਦੇ ਨੇ, ਪੂਰੇ ਗੁਰ ਕੀ ਕਾਰ ਕਰਮ ਕਮਾਈਏ। ਪੂਰੇ ਗੁਰੂ ਦੀ ਦੱਸੀ ਹੋਈ ਗੱਲ ਤੇ ਪਹਿਰਾ ਦੇ ਸੱਜਣਾ। ਜੋ ਪੂਰਾ ਗੁਰੂ ਗੁਰਬਾਣੀ ਕਹਿ ਰਹੀ ਆ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਗੁਰਬਾਣੀ ਗੁਰੂ ਹੈ, ਇਹਦੇ ਵਿੱਚ ਅੰਮ੍ਰਿਤ ਸਾਰੇ, ਸਚਾਈ ਸਾਰੀ ਇਹਦੇ ਵਿੱਚ ਹੈ। ਜੋ ਰਸਤਾ ਤੈਨੂੰ ਅਕਾਲ ਪੁਰਖ ਵਾਹਿਗੁਰੂ ਵਾਲਾ ਗੁਰਬਾਣੀ ਦੱਸ ਸਕਦੀ ਆ, ਹੋਰ ਕੋਈ ਨਹੀਂ ਦੱਸ ਸਕਦਾ। ਸਹੀ ਰਸਤਾ ਤੈਨੂੰ ਗੁਰਬਾਣੀ ਦੱਸੇਗੀ, ਗੁਰਬਾਣੀ ਤੋਂ ਸਿੱਖਿਆ ਲੈ ਲੈ। ਹਾਂ, ਜਿਹੜੇ ਗੁਰਮੁਖ ਪਿਆਰੇ ਨੇ, ਭੈਣ ਆ ਚਾਹੇ ਭਾਈ ਆ, ਕੋਈ ਗੁਰੂ ਦੀ ਗੱਲ ਸਮਝਾਉਂਦੇ ਨੇ ਸਾਨੂੰ, ਉਹ ਆਪਣੇ ਵੀਰ ਤੇ ਭਾਈ ਨੇ। ਹਰ ਜਨ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਇਹ ਵੀ ਪੰਕਤੀ ਆ ਗੁਰਬਾਣੀ ਦੇ ਵਿੱਚ। ਜਿਹੜਾ ਹਰੀ ਪ੍ਰਭੂ ਪ੍ਰਮਾਤਮਾ ਦੀ ਕੋਈ ਗੱਲ ਸੁਣਾਉਂਦਾ, ਮਹਾਰਾਜ ਕਹਿੰਦੇ ਉਹ ਆਪਣਾ ਭੈਣ ਭਾਈ ਆ, ਰੱਬ ਨਹੀਂ, ਸਾਡਾ ਮਹਾਂਪੁਰਖ ਨਹੀਂ ਹੈ ਉਹ। ਮਹਾਂਪੁਰਖ ਆਪਣੇ ਆਪ ਪੈਂਤੀ ਮਹਾਂਪੁਰਖ ਹੈ। ਪੈਂਤੀ ਮਹਾਂਪੁਰਖਾਂ ਦੀ ਆਪਾਂ ਇਸ ਟਾਈਮ ਸੰਗਤ ਕਰ ਰਹੇ ਹਾਂ। ਸਾਧੂ ਕੌਣ ਆ? ਗੁਰੂ ਸਾਧੂ। ਜਿਵੇਂ ਭਾਈ ਸਾਹਿਬ ਪੜ੍ਹਦੇ ਹੁੰਦੇ ਨੇ, ਸਾਧੂ ਬਿਨ ਨਾਹੀ ਦਰਬਾਰ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਸਾਧੂ ਸੰਸਾਰ ਦੇ ਵਿੱਚ ਨਹੀਂ ਹੈ। ਇਹ ਗੁਰੂ ਸਾਧੂ ਤੋਂ ਬਿਨਾਂ ਦਰਬਾਰ ਨਹੀਂ ਸਜਦਾ। ਦਰਬਾਰ ਆ ਤਾਂ ਗੁਰੂ ਸਾਧੂ ਦੇ ਕਰਕੇ ਹੈ। ਆਪਾਂ ਧਿਆਨ ਨਾਲ ਗੱਲ ਸੁਣਨੀ ਹੈ, ਸਮਝਣੀ ਹੈ, ਵਿੱਚੋਂ ਕਿਣਕਾ ਚੁਗਣਾ ਗਿਆਨ ਦਾ। ਕੋਈ ਵੀ ਵੀਰ ਭੈਣ ਭਰਾ ਗੱਲ ਸੁਣਾਉਂਦਾ, ਉਹਦੇ ਵਿੱਚੋਂ ਜਿਹੜੀ ਗੁਰਬਾਣੀ ਦੀ ਕਸਵੱਟੀ ਤੇ ਗੱਲ ਸਹੀ ਉਤਰਦੀ ਆ, ਉਹਨੂੰ ਆਪਾਂ ਪੱਲੇ ਬੰਨ੍ਹ ਲਓ। ਜਿਹੜੀ ਗੁਰਬਾਣੀ ਤੋਂ ਉਲਟਾ, ਗੁਰਬਾਣੀ ਦੀ ਕਸਵੱਟੀ ਤੇ ਨਹੀਂ ਉਤਰਦੀ, ਤੇ ਉਹਨੂੰ ਛੱਡ ਦਿਓ। ਜਿਵੇਂ ਕਈ ਵਾਰੀ ਇੱਕ ਧਾਰਨਾ ਹੁੰਦੀ ਹੈ, ਕਈ ਵਾਰੀ ਕਹਿੰਦੇ ਨਾ ਵੀ ਕੋਈ ਗੱਡੀ ਆ ਆਪਣੀ, ਮਹਿੰਗੀ ਗੱਡੀ ਆ, ਉਹਦਾ ਪਾਰਟ ਕਿਤੋਂ ਨਹੀਂ ਮਿਲਿਆ, ਏਜੰਸੀ ਚੋਂ ਵੀ ਨਹੀਂ ਮਿਲਿਆ, ਕਿਸੇ ਦੁਕਾਨ ਤੋਂ ਵੀ ਨਹੀਂ ਮਿਲਿਆ, ਕੋਈ ਚੀਜ਼ ਮਤਲਬ ਚਾਹੀਦੀ ਆ ਆਪਾਂ ਨੂੰ, ਕਈ ਵਾਰੀ ਉਹ ਕਬਾੜਖਾਨੇ ਚੋਂ ਚੀਜ਼ ਮਿਲ ਜਾਂਦੀ ਆ। ਕਹਿਣ ਦਾ ਭਾਵ ਹੈ ਵੀ ਸੁਣੀਏ, ਜੋ ਗੁਰਬਾਣੀ ਦੀ ਕਸਵੱਟੀ ਤੇ ਗੱਲ ਪੂਰੀ ਆ ਉਹਨੂੰ ਪੱਲੇ ਬੰਨ੍ਹ ਲਓ, ਦੂਜੀ ਛੱਡ ਦਿਓ। ਮਹਾਰਾਜ ਕਹਿਣਾ ਕਰਦੇ ਨੇ, ਪੌੜੀ ਵਾਲੇ ਸ਼ਬਦ ਵਿੱਚ ਕਹਿੰਦੇ ਨੇ ਮਹਾਰਾਜ, ਪੂਰੇ ਗੁਰ ਕੀ ਕਾਰ ਕਰਮ ਕਮਾਈਏ। ਪੂਰੇ ਗੁਰੂ ਦੇ ਕਹਿਣੇ ਲੱਗ ਕੇ ਆਪਣੇ ਜੀਵਨ ਦੇ ਵਿੱਚ ਜਿਹੜੀ ਕਾਰ ਕਮਾਉਣੀ ਆ, ਕਰਮ ਕਰਨਾ ਹੈ, ਉਹ ਗੁਰੂ ਦੇ ਕਹਿਣੇ ਮੁਤਾਬਕ ਕਰ। ਮਹਾਰਾਜ ਕਹਿੰਦੇ ਪੂਰੇ ਗੁਰ ਕੀ ਕਾਰ ਕਰਮ ਕਮਾਈਏ, ਗੁਰਮਤੀ ਆਪ ਗਵਾਏ ਨਾਮ ਧਿਆਈਏ। ਆ ਗਈ ਨਾ ਗੱਲ ਵੀ ਗੁਰੂ ਤੋਂ ਮੱਤ ਲੈ ਲਾ, ਆਪਣਾ ਆਪ ਗਵਾ ਦੇ, ਆਪਦੀ ਮਰਜ਼ੀ ਜੀ ਛੱਡ ਦੇ ਵੀ ਇਹ ਆਈਂ ਹੁੰਦਾ ਜੀ, ਇਹ ਆਈਂ ਹੁੰਦਾ, ਫਲਾਨੇ ਮਹਾਂਪੁਰਖ ਕਹਿੰਦੇ ਆ, ਫਲਾਨੇ ਉਹ ਕਹਿੰਦੇ ਆ। ਨਾ, ਜਿਹੜੇ ਸਾਨੂੰ ਮਹਾਂਪੁਰਖ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਇਹ ਗੱਲ ਮੰਨ। ਇਹਦੀ ਗੱਲ ਕੋਈ ਵੀ ਭੈਣ ਭਾਈ ਸੁਣਾਉਂਦਾ, ਆਪਾਂ ਪਹਿਲਾਂ ਕਿਹਾ ਕਹੀ ਆ ਗੱਲ, ਗੁਰਬਾਣੀ ਦੀ ਪੰਕਤੀ ਵੀ ਹੈ, ਗੁਰਬਾਣੀ ਦਾ ਫੈਸਲਾ, ਗੁਰੂ ਦੇ ਬਚਨ ਨੇ। ਹਰ ਜਨ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਕੋਈ ਹਰੀ ਪ੍ਰਭੂ ਪਰਮਾਤਮਾ ਦੀ ਗੱਲ ਸੁਣਾਉਂਦਾ ਤੇ ਉਹਨਾਂ ਦੇ ਜਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ, ਗੁਰੂ ਸਾਹਿਬਾਨਾਂ ਦੀ, ਭਗਤ ਸਾਹਿਬਾਨਾਂ ਦੀ ਬਾਣੀ ਦੇ ਵਿੱਚੋਂ ਗੱਲ ਸੁਣਾਉਂਦਾ, ਉਹ ਆਪਣਾ ਭਾਈ ਤੇ ਵੀਰ ਹੈ। ਉਹ ਆ ਸਖਾ ਆਪਣਾ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਦਾ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਵਾਹਿਗੁਰੂ, ਦੂਜੀ ਕਾਰੇ ਲੱਗ, ਧਿਆਨ ਨਾਲ ਸੁਣਿਓ ਜੀ ਗੱਲ ਹੁਣ, ਦੂਜੀ ਕਾਰੇ ਲੱਗ ਜਨਮ ਗਵਾਈਏ। ਜੇ ਕਿਸੇ ਦੂਜੇ ਦੇ ਕਹੇ ਤੇ ਕਾਰੇ ਲੱਗਿਆ ਹੋਇਆ ਨਾ, ਵੀ ਕਿਸੇ ਨੇ ਆਹ ਮੰਤਰ ਦੇ ਤੇ ਵੀ ਐਂ ਕਰੋ ਜੀ, ਤੁਸੀਂ ਇਸ ਟਾਈਮ ਉੱਠ ਕੇ ਇੰਨਾ ਕਰਨਾ ਜੀ, ਉਹ ਕਰਨਾ, ਉਹ ਕਿਸੇ ਦੇ ਕਹਿਣ ਤੇ ਕਾਰੇ ਲੱਗਿਆ ਹੋਇਆ ਤੂੰ। ਗੁਰਬਾਣੀ ਕੀ ਕਹਿੰਦੀ ਹੈ? ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ। ਗੁਰਬਾਣੀ ਇਹ ਕਹਿੰਦੀ ਹੈ ਤੂੰ ਆਪਦਾ ਕਾਰੋ ਵਿਹਾਰ ਕਰਦਾ ਰਹਿ, ਜਿਹੜੀ ਤੈਨੂੰ ਡਿਊਟੀ ਮਿਲੀ ਆ ਮਹਾਰਾਜ ਦੀ ਕਿਰਪਾ ਨਾਲ ਇਮਾਨਦਾਰੀ ਦੇ ਨਾਲ ਕਰੀ ਚੱਲ, ਤੇ ਚਿੱਤ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਰੱਖ। ਜਦੋਂ ਤੇਰਾ ਚਿੱਤ ਜੁੜਿਆ ਹੋਇਆ ਫਿਰ ਕਿਸੇ ਵੀ ਕਿਸਮ ਦਾ ਮਾੜਾ ਕੰਮ ਨਹੀਂ ਕਰੇਗਾ। ਨਿਕਟ ਬੁੱਝੇ ਬੁਰਾ ਕਿਉਂ ਕਰੇ। ਫਿਰ ਉਹ ਮਨੁੱਖ ਬੀਬੀ ਆ ਚਾਹੇ ਭਾਈ ਆ, ਫਿਰ ਉਹ ਕਿਸੇ ਵੀ ਕਿਸਮ ਦਾ ਮਾੜਾ ਕੰਮ ਨਹੀਂ ਕਰਦਾ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਆਪਦੇ ਨੇੜੇ ਜਾਣਦਾ ਵੀ ਉਹ ਦੇਖ ਰਿਹਾ ਹੈ, ਹਰੇਕ ਦੇ ਅੰਦਰ ਹੀ ਆ, ਸਦਾ ਹੀ ਦੇਖ ਰਿਹਾ, ਤੇਰੇ ਸਕਿੰਟ ਸਕਿੰਟ ਦੀ ਪਿਕਚਰ ਬਣੀ ਜਾ ਰਹੀ ਆ। ਉਹਦੇ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਸੀ ਸੀ ਟੀ ਵੀ ਕੈਮਰਾ ਸਦਾ ਤੇਰੇ ਤੇ ਲੱਗਿਆ ਹੋਇਆ ਸੱਜਣਾ। ਧਿਆਨ ਰੱਖੀ ਇਸ ਗੱਲ ਦਾ ਵੀ ਜੋ ਵੀ ਤੂੰ ਕਰ ਰਿਹਾ ਉਹ ਤੇਰੀ ਸਕਿੰਟ ਸਕਿੰਟ ਦੀ ਜਿਹੜੀ ਵੀਡੀਓ ਆ ਰਿਕਾਰਡ ਹੋ ਰਹੀ ਆ। ਹਾਂ, ਤੇਰਾ ਜਿਹੜਾ ਮਨ ਆ ਵੀ ਉਹ ਨਹੀਂ ਜਾਣਦਾ ਵੀ ਕੋਲੇ ਆ, ਦੂਰ ਆ, ਇੱਥੇ ਕਿਹੜਾ ਰੱਬ ਦੇਖਦਾ। ਨਹੀਂ ਜੀ, ਉਹ ਤਾਂ ਸਦਾ ਦੇਖਦਾ, ਸਦਾ ਕੈਮਰੇ ਦੀ ਅੱਖ ਆ ਪ੍ਰਭੂ ਪਰਮਾਤਮਾ ਦੀ ਤੇਰੇ ਉੱਤੇ ਸੱਜਣਾ। ਜੋ ਜੋ ਵੀ ਤੂੰ ਕਰਦਾ ਉਹ ਰਿਕਾਰਡ ਹੋ ਰਹੀ ਆ। ਆ ਬੰਦ ਚ ਕੀ ਕਹਿੰਦੇ ਨੇ ਸਤਿਗੁਰੂ? ਦੂਜੀ ਕਾਰੇ ਲੱਗ ਜਨਮ ਗਵਾਈਏ। ਸੱਜਣਾ, ਜੇ ਤੂੰ ਕਿਸੇ ਦੇ ਕਹੇ ਮੁਤਾਬਕ ਚੱਲ ਰਿਹਾ ਨਾ ਤੇ ਮਨਮੁਖੀ ਆ ਤੂੰ, ਫਿਰ ਮਹਾਰਾਜ ਕਹਿੰਦੇ ਤੂੰ ਆਪਣਾ ਜਨਮ, ਹੀਰਾ ਜਨਮ, ਮਨੁੱਖਾ ਜਨਮ ਜਿਹੜਾ ਕਦੀ ਵੀ ਨਹੀਂ ਮਿਲ ਸਕਦਾ। ਜੋ ਹੁਣ ਪ੍ਰਭੂ ਪਰਮਾਤਮਾ ਨੇ ਤਰਸ ਕਰਕੇ ਦਿੱਤਾ ਨਾ ਤੈਨੂੰ, ਪਤਾ ਨਹੀਂ ਤੂੰ ਕਿੱਥੋਂ ਕਿੱਥੋਂ ਆਇਆ ਭਟਕਦਾ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਜਲ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਇਹ ਪੰਕਤੀ ਦਾ ਭਾਵ ਅਰਥ ਹੈਗਾ ਵੀ ਕਈ ਜਨਮ ਤੂੰ ਕੀੜੇ ਪਤੰਗੇ ਬਣਦਾ ਆਇਆ ਸੱਜਣਾ, ਟੇਢੀਆਂ ਮੇਢੀਆਂ ਜੂਨਾਂ ਦੇ ਵਿੱਚੋਂ, ਕਈ ਜਨਮ ਜਲ ਮੀਨ ਕਰੰਗਾ, ਜਲ ਦੇ ਵਿੱਚ ਰਹਿਣ ਵਾਲੇ ਜੀਵ ਮੱਛੀ, ਕੱਛੂ, ਡੱਡੂ, ਕਈ ਜਨਮ ਸਰਪ ਬਿਰਖ, ਕਈ ਜਨਮ ਤੂੰ ਬਿਰਖਾਂ ਦੀ ਜੂਨੀ ਵਿੱਚ ਰਿਹਾ। ਬਿਰਖ ਮੈਨੇ ਦਰਖਤਾਂ ਦੀ ਜੂਨੀ 'ਚ ਕਿੰਨਾ ਕਿੰਨਾ ਚਿਰ ਖੜ੍ਹੇ ਰਹਿੰਦੇ ਨੇ ਪੁਰਾਣੇ ਦਰਖਤ, ਕਈ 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 ਪੰਜ ਪੰਜ ਸੌ ਸਾਲ ਖੜ੍ਹੇ ਰਹਿੰਦੇ ਨੇ ਦਰਖਤ। ਇੰਨੇ ਜਨਮਾਂ ਦੇ ਵਿੱਚੋਂ ਤੂੰ ਭਟਕਦਾ ਭਟਕਦਾ ਆਇਆ, ਤੈਨੂੰ ਪ੍ਰਭੂ ਪਰਮਾਤਮਾ ਨੇ ਕਿਰਪਾ ਕਰਕੇ ਮਨੁੱਖਾ ਜਨਮ ਦੇਤਾ। ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀ ਆ। ਗੁਰੂ ਮਹਾਰਾਜ ਕਹਿੰਦੇ ਤੈਨੂੰ ਗੋਬਿੰਦ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੀ ਵਾਰੀ ਮਿਲੀ ਹੈ। ਜੇ ਤੂੰ ਸੱਜਣਾ ਇਹ ਵਾਰੀ ਵੀ ਲੰਘਾ ਲਈ ਤਾਂ ਅਗਲਾ ਜਾਮਾ ਫਿਰ ਦੇਖ ਲਓ, ਫੇਰ ਚੁਰਾਸੀ ਦਾ ਗੇੜ ਆ। ਹੁਣ ਤੈਨੂੰ ਸੁਰਗ ਦੇ ਵਿੱਚ ਜਨਮ ਦਿੱਤਾ ਮਹਾਰਾਜ ਨੇ, ਸਰੀਰ ਦਾ ਤੇ ਜੀਵ ਆਤਮਾ ਦਾ ਸੰਜੋਗ ਬਣਾ ਕੇ ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖਾ ਜਨਮ ਦਿੱਤਾ। ਇਹ ਮਨੁੱਖਾ ਜਨਮ ਆਪਦੇ ਕਾਰੋ ਵਿਹਾਰ ਕਰਦਿਆਂ ਕਰਦਿਆਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੇ ਤੂੰ ਜੁੜਿਆ ਰਹੇਗਾ ਤਾਂ ਇਹ ਮਨੁੱਖਾ ਜਨਮ ਲੇਖੇ ਵਿੱਚ ਲੱਗ ਜਾਏਗਾ, ਤੇ ਨਹੀਂ ਤਾਂ ਫਿਰ ਜਿੱਧਰੋਂ ਆਇਆ ਫਿਰ ਉੱਧਰ ਹੀ ਜਾਏਗਾ। ਖਾਲੀ ਆਏ ਖਾਲੀ ਜਾਣਾ, ਕੁਛ ਨਹੀਂ ਲੈ ਕੇ ਜਾਣਾ। ਪ੍ਰਭੂ ਪਰਮਾਤਮਾ ਦਾ ਨਾਮ ਜਪ ਲਏਗਾ ਤਾਂ ਉਹਦੇ ਵਿੱਚ ਲੀਨ ਹੋ ਜਾਏਗਾ ਭਾਈ। ਮਹਾਰਾਜ ਕਹਿਣਾ ਕਰਦੇ ਨੇ, ਦੂਜੀ ਕਾਰੇ ਲੱਗ ਜਨਮ ਗਵਾਈਏ, ਬਿਨ ਨਾਵੇਂ ਸਭ ਬਿਸ ਪੈ ਜੇ ਖਾਈਏ। ਮਹਾਰਾਜ ਕਹਿੰਦੇ ਬਿਨਾਂ ਨਾਮ ਤੋਂ, ਬਿਸ ਮੈਨੇ ਜ਼ਹਿਰ ਲਿਖਦੇ ਨੇ ਮਹਾਰਾਜ, ਬਿਨ ਨਾਮੇ ਸਭ ਬਿਸ। ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਵਾਂਝਾ ਸਕਦਾ ਸਕਾਉਂਦਾ ਤਾਂ ਸਾਰੇ ਜੀਵ ਹੀ ਨੇ। ਮਹਾਰਾਜ ਕਹਿੰਦੇ ਉਹ ਤਾਂ ਜ਼ਹਿਰ ਦੇ ਬਰਾਬਰ ਨੇ। ਜੋ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਕਦਾ ਹੈ। ਪ੍ਰਸ਼ਾਦੇ ਦਾ ਥਾਲਾ ਆ ਗਿਆ, ਚਾਹੇ ਲੰਗਰ ਦੇ ਵਿੱਚ ਹੱਥਾਂ ਤੇ ਦੋ ਪ੍ਰਸ਼ਾਦੇ ਲਏ ਆ, ਛਕਣ ਲੱਗੇ ਉਸ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ, ਉਹਦਾ ਨਾਮ ਲੈ ਕੇ ਛਕ, ਉਹਦਾ ਸ਼ੁਕਰ ਕਰਕੇ ਛਕ। ਇਉਂ ਨਾ ਹੁਣ ਕਹਿ ਵੀ ਬਸ ਖੁੱਲ੍ਹਾ ਖਾਂਦੇ ਆ, ਮੌਜਾਂ ਲੈਂਦੇ ਆ, ਆਪਾਂ ਕਿਹਦੇ ਲੈਣ ਦੇ ਆ। ਬੌਲਿਆਂ ਤੋਂ ਗੱਲਾਂ ਮੈਂ ਸੁਣਦਾ ਸੀ ਜੀ, ਇਹ ਬਾਹਲਿਆਂ ਤੋਂ ਮੇਰਾ ਧਿਆਨ ਇਹਨਾਂ ਗੱਲਾਂ 'ਚ ਹੁੰਦਾ, ਕਿਉਂਕਿ ਸਿੱਖਿਆ ਲੈਣ ਵਾਸਤੇ ਫਿਰ ਉਹ ਗੁਰੂ ਦੇ ਜਦੋਂ ਬਚਨ ਆਪਾਂ ਗੱਲ ਕਰਦੇ ਹਾਂ, ਗੁਰੂ ਦੇ ਸੰਗਤ ਕਰਦੇ ਹਾਂ ਆਪਾਂ, ਉਦੋਂ ਗੱਲ ਦੱਸੀ ਜਾਂਦੀ ਆ ਜੀ।
ਵੀ ਦੁਨੀਆ ਦੀ ਦਿਸ਼ਾ ਕੀ ਹੈ ਤੇ ਗੁਰੂ ਕੀ ਚਾਹੁੰਦਾ। ਜੇ ਗੁਰੂ ਦੇ ਚਾਹੇ ਮੁਤਾਬਕ ਸਾਡਾ ਜੀਵਨ ਹੋਵੇ, ਫਿਰ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਮੇਲ ਮਿਲਾਪ ਕਰਾ ਦੇਣਾ ਗੁਰੂ ਮਹਾਰਾਜ ਨੇ। ਅਕਾਲ ਪੁਰਖ ਵਾਹਿਗੁਰੂ ਨੇ ਤਰਸ ਕਰਕੇ ਸਾਨੂੰ ਮਨੁੱਖਾ ਜੀਵਨ ਦਿੱਤਾ ਤੇ ਹੁਣ ਗੁਰੂ ਦੀ ਸੰਗਤ ਦਿੱਤੀ ਹੈ। ਗੁਰ ਪਰਮੇਸ਼ਰ ਏਕੋ ਜਾਣ। ਜਦੋਂ ਆਪਾਂ ਗੁਰੂ ਦੀ ਹਜ਼ੂਰੀ ਬੈਠੇ ਬਹਿੰਦੇ ਆ ਕੇ ਗੁਰੂ ਦੀ ਸੰਗਤ ਕਰਦੇ ਹਾਂ, ਆਪਾਂ ਅਕਾਲ ਪੁਰਖ ਵਾਹਿਗੁਰੂ ਦੀ ਸੰਗਤ ਕਰਦੇ ਹਾਂ। ਇਹ ਮੰਨਣੀ ਆ ਗੱਲ, ਆਪਣੇ ਮਨ ਵਿੱਚ ਟਿਕਾਉਣੀ ਆ ਗੱਲ, ਇਹ ਇਹ ਸੱਚ ਹੈ ਜੀ। ਮਹਾਰਾਜ ਕਹਿੰਦੇ ਬਿਨ ਨਾਵੇਂ ਸਭ ਵਿਸ ਪੈਂਜੇ ਖਾਈਏ। ਪੈਂਜੇ ਖਾਈਏ ਦਾ ਮਤਲਬ ਜੋ ਕੁਛ ਪਹਿਨਦੇ ਖਾਂਦੇ ਅਸੀਂ, ਵੀ ਬੜੇ ਬ੍ਰਾਂਡਡ ਜਾਕਟ ਪਾਈ ਆ ਤੇਰੇ ਤਾਂ, ਬੜੇ ਵਧੀਆ ਕੱਪੜੇ ਪਾਉਣਾ ਭਾਈ, ਬੜੇ ਵਧੀਆ ਪਦਾਰਥ ਛਕਦਾ, ਸ਼ੁੱਧ ਪਦਾਰਥ ਛਕਦਾ, ਔਰਗੈਨਿਕ ਛਕਦਾ। ਇਹ ਗੱਲਾਂ ਜਿਹੀਆਂ ਹੈ ਨਾ ਹੁੰਦੀਆਂ ਨਾ ਇਹ। ਫਿਰ ਮਹਾਰਾਜ ਕਹਿੰਦੇ ਵੀ ਜੇ ਤਾਂ ਤੂੰ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ, ਫਿਰ ਇਹ ਪ੍ਰਮਾਣ ਆ ਵੀ ਠੀਕ ਆ, ਤੂੰ ਸੱਤੀ ਪਦਾਰਥ ਛਕਦਾ ਹੈ, ਬਹੁਤ ਚੰਗਾ ਪਹਿਨਦਾ ਹੈ। ਜੇ ਤੂੰ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਸੱਜਣਾ, ਬਿਨ ਨਾਵੇਂ। ਇਹ ਪਾਵਨ ਪਵਿੱਤਰ ਅੰਗ ਇੱਕ ਸੌ ਚੁਤਾਲੀ ਤੇ ਸੁਭਾਏਮਾਨ ਸ਼ਬਦ ਆ ਜੀ ਜਿਹੜਾ ਆਪਾਂ ਪੜ੍ਹ ਰਹੇ ਹਾਂ। ਬਿਨ ਨਾਵੇਂ ਸਭ ਵਿਸ ਪੈਂਜੇ ਖਾਈਏ। ਮਹਾਰਾਜ ਕਹਿੰਦੇ ਜ਼ਹਿਰ ਵਰਗਾ ਜਿਹੜਾ ਤੂੰ ਪਹਿਨਦਾ ਖਾਣਾ ਖਾਨਾ। ਜਦੋਂ ਹੁਣ ਆਪਾਂ ਇਹ ਗੱਲਾਂ ਸੁਣਾਉਂਦਾ ਜਿਹੜਾ ਭੈਣ ਭਰਾ, ਉਹਨੂੰ ਇੱਕ ਤਾਂ ਥੜਿਆਂ ਵਾਲੀ ਪਾਰਟੀ ਹੁੰਦੀ ਹੈ ਜਿਹੜੀ ਉਹ ਕਹਿੰਦੀ ਹੁੰਦੀ ਆ, ਦੂਜੇ ਜਿਹਨੂੰ ਗੁਰੂ ਦਾ ਗਿਆਨ ਨਹੀਂ, ਗੁਰੂ ਦੀ ਗੱਲ ਸਮਝ ਵਿੱਚ ਨਹੀਂ ਆਈ, ਉਹ ਕੀ ਕਹਿੰਦੇ ਆ, ਤਾਂ ਨਿੰਦਿਆ ਬਹੁਤ ਕਰਦਾ। ਹੁਣ ਮੈਂ ਦੱਸੋ ਜੀ ਕਿਹੜੀ ਨਿੰਦਿਆ ਕਰੀ ਹੈ? ਆਪਾਂ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਵੀ ਸੁਣਦੇ ਹਾਂ, ਚੈਨਲ ਤੇ ਵੀ ਭੈਣ ਭਰਾ ਬਹੁਤ ਸੁਣਦੇ ਨੇ, ਇਹਦੇ ਵਿੱਚ ਕੋਈ ਨਿੰਦਿਆ ਕਰੀ ਆ ਜੀ? ਇਹ ਪਾਵਨ ਪਵਿੱਤਰ ਅੰਗ ਇੱਕ ਸੌ ਚੁਤਾਲੀ ਤੇ ਆ, ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਅੰਗ ਇੱਕ ਸੌ ਚੁਤਾਲੀ ਤੇ ਸ਼ਬਦ ਆ ਜਿਹੜਾ ਪੜ੍ਹ ਰਹੇ ਹਾਂ ਆਪਾਂ। ਹਾਂ, ਭੁੱਲਾਂ ਜ਼ਰੂਰ ਹੁੰਦੀਆਂ ਪ੍ਰਚਾਰਕ ਦੀਆਂ, ਕਈ ਵਾਰੀ ਮਤਲਬ ਵੀ ਨਹੀਂ ਗੱਲ ਸਮਝ ਵਿੱਚ ਆਉਂਦੀ ਤੇ ਉਹ ਭੁੱਲ ਕਰ ਗਿਆ, ਉਹ ਤਾਂ ਭੁੱਲਾਂ ਦੀ ਆਪਾਂ ਮਾਫੀ ਮੰਗਦੇ ਹਾਂ, ਸੰਗਤ ਤੋਂ ਵੀ ਮੰਗਦੇ ਹਾਂ ਤੇ ਗੁਰੂ ਤੋਂ ਵੀ ਮੰਗਦੇ ਹਾਂ। ਪਰ ਜਿਹੜੀ ਹੁਣ ਗੱਲ ਆ ਦੇਖੋ, ਬਿਨ ਨਾਵੇਂ ਸਭ ਵਿਸ ਪੈਂਜੇ ਖਾਈਏ। ਮਹਾਰਾਜ ਕਹਿੰਦੇ ਬਿਨਾਂ ਨਾਮ ਤੋਂ ਤੂੰ ਜੋ ਵੀ ਪਹਿਨਦਾ ਖਾਨਾ ਹੈ ਉਹ ਜ਼ਹਿਰ ਹੈ। ਅੱਗੇ ਮਹਾਰਾਜ ਕਹਿੰਦੇ ਨੇ ਸੱਚਾ ਸ਼ਬਦ ਸਲਾਹੇ ਸੱਚ ਸਮਾਈਏ। ਜੇ ਤੂੰ ਸੱਚੇ ਸ਼ਬਦ ਦੀ ਸਿਫਤ ਸਲਾਹ ਕਰੇਗਾ ਤਾਂ ਸੱਚ ਵਿੱਚ ਸਮਾ ਜਾਏਗਾ। ਜੇ ਹੋਰ ਹੀ ਉਰਲੀਆਂ ਪਰਲੀਆਂ ਦੱਸਦੀਆਂ, ਪਹਿਲਾਂ ਮੈਂ ਬੇਨਤੀ ਜ਼ਰੂਰ ਕਰਦਾ ਹੁੰਦਾ ਭਾਈ ਸਾਹਿਬ ਹੁਣੀ, ਵੈਸੇ ਤਾਂ ਆਪਣੇ ਆਪ ਹੀ ਸਮਝਣਾ ਚਾਹੀਦਾ ਵੀ ਅਸੀਂ ਗੁਰੂ ਘਰ ਦੇ ਵਜ਼ੀਰ ਹਾਂ। ਆਪਾਂ ਜਿਹੜਾ ਗੁਰੂ ਦੀ ਗੱਲ ਕਰਦਾ ਜਾਂ ਗ੍ਰੰਥੀ ਹੈ, ਗੁਰੂ ਦੀ ਹੀ ਗੱਲ ਕਰਨੀ ਚਾਹੀਦੀ ਆ ਗੁਰੂ ਦੀ ਹਜ਼ੂਰੀ ਵਿੱਚ। ਸਾਨੂੰ ਇੱਧਰ ਲਗਾਉਂਦੀਆਂ ਰਾਜਿਆਂ ਰਾਣਿਆਂ ਦੀਆਂ ਕਹਾਣੀਆਂ ਜਾਂ ਕੋਈ ਹੋਰ ਮਿਥਿਹਾਸਕ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਹਾਂ, ਮਿਥਿਹਾਸਕ ਦੀ ਹਿੰਟ ਆਪਾਂ ਲੈ ਸਕਦੇ ਹਾਂ, ਮਿਥਿਹਾਸ ਦੇ ਵਿੱਚੋਂ, ਰਾਜਿਆਂ ਰਾਣਿਆਂ ਦੀਆਂ ਕਹਾਣੀਆਂ ਵਿੱਚੋਂ ਹਿੰਟ ਲੈ ਸਕਦੇ ਹਾਂ ਸਮਝਣ ਵਾਸਤੇ ਗੱਲ।
ਠੀਕ ਆ ਜੀ, ਪਰ ਗੱਲ ਗੁਰੂ ਦੀ ਹੀ ਹੋਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਸੱਚਾ ਸ਼ਬਦ ਸਲਾਹੇ ਸੱਚ ਸਮਾਈਏ। ਸੱਚੇ ਸ਼ਬਦ ਦੀ ਸਿਫਤ ਸਲਾਹ ਕਰ ਭਾਈ, ਤੇ ਸੱਚ ਦੇ ਵਿੱਚ ਸਮਾ ਜਾਏਗਾ ਜੀਵ ਇਹ, ਜੋ ਜੀਵ ਆਤਮਾ ਹੈ। ਬਿਨ ਸਤਿਗੁਰ ਸੇਵੇ ਨਾਹੀ। ਮਹਾਰਾਜ ਕਹਿੰਦੇ ਬਿਨਾਂ ਸਤਿਗੁਰ ਤੋਂ ਕਿਸੇ ਦੀ ਨਹੀਂ ਸੇਵਾ, ਕਿਸੇ ਨੂੰ ਨਹੀਂ ਸੇਵਣਾ ਚਾਹੀਦਾ। ਸੇਵਨੇ ਦਾ ਮਤਲਬ ਨਾਮ ਜਪਣਾ ਜਾਂ ਗੁਰੂ ਦੇ ਘਰ ਦੇ ਵਿੱਚ ਸੇਵਾ। ਗੁਰੂ ਘਰ ਵਿੱਚ ਸੇਵਾ ਆ, ਬੱਚੇ ਚਾਹ ਪਾਣੀ ਬਣਾਉਂਦੇ ਨੇ ਸਾਜਰੇ, ਸਾਰੇ ਗੁਰਦੁਆਰਿਆਂ ਵਿੱਚ ਹੀ ਚੱਲਦਾ। ਜਦੋਂ ਚੱਲ ਧਾਰਮਿਕ ਸਥਾਨਾਂ ਤੇ ਤਾਂ ਆਪਣੇ ਚੱਲਦਾ ਹੀ ਆ, ਚੌਵੀ ਘੰਟੇ ਚੱਲਦਾ। ਦਰਬਾਰ ਸਾਹਿਬ ਆ, ਚੌਵੀ ਘੰਟੇ ਪ੍ਰਸ਼ਾਦਾ ਪਾਣੀ ਆ, ਜਿੱਥੇ ਵੀ ਜਾਵਾਂਗੇ ਆਪਾਂ ਗੁਰੂ ਘਰ ਵਿੱਚ। ਮਹਾਰਾਜ ਕਹਿੰਦੇ ਬਿਨ ਸਤਿਗੁਰ ਸੇਵੇ ਨਾਹੀ ਸੁਖ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣ ਤੋਂ ਤੇ ਗੁਰੂ ਦੀ ਬੰਦਗੀ ਤੋਂ ਬਿਨਾਂ।